ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਝੋਟੀਆਂ ਚੰਗੇ ਕੱਦ ਕਾਠ ਵਾਲੇ, ਦੋ ਸੂਈਆਂ ਹੋਈਆਂ ਤੇ ਦੋ ਗੱਬਣਾ, ਇਹ ਚਾਰ ਦੇ ਚਾਰ ਨਗ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਆ, ਆਓ ਅੱਗੇ ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਵੀਰੇ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਵੀਰੇ ਕੁਲਦੀਪ ਸਿੰਘ ਆ, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, ਸਿੱਧੂ ਡੇਅਰੀ ਫਾਰਮ ਆਪਣੇ ਫਾਰਮ ਦਾ ਨਾਮ ਹੈਗਾ। ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਚੁਰਾਸੀ ਅਠਤਾਲੀ ਦੋ ਸੌ ਚੌਂਹਠ, ਚੁਰਾਨਵੇਂ ਸੱਤ ਸੌ ਬਿਆਸੀ ਤਰੇਹਠ ਨੌ ਸੌ ਸੋਲਾਂ।
ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, ਹਨਾ?
ਹਾਂ ਹਾਂ ਵੀਰੇ।
ਅੱਜ ਚਾਰ ਝੋਟੀਆਂ, ਦੋ ਗੱਬਣਾ ਤੇ ਦੋ ਹੈਗੇ ਸੂਈਆਂ ਵਿੱਚ ਤਾਜ਼ੀਆਂ।
ਹਾਂ ਹਾਂ ਵੀਰੇ, ਦੋ ਆ ਤਾਂ ਹੁਣੀ ਸੂਈ ਆ ਵੀਰੇ, ਚਾਰ ਪੰਜ ਘੰਟੇ ਪਹਿਲਾਂ ਜੇਰੇ ਦੀ ਆ ਪਈ ਆ।
ਜੇਰ ਪ੍ਰੋਪਰ ਆ ਪਈ ਆ। ਬੱਚਾ ਇਹਨੇ ਕੀ ਦਿੱਤਾ?
ਬੱਚਾ ਵੀਰੇ ਮੇਲ ਕਾਫ ਆ।
ਠੀਕ ਆ, ਸੂਆ ਕਿਹੜਾ ਸੂਈ ਹੈ ਇਹ?
ਸੂਆ ਰੇ ਨਾਲ ਦੂਜਾ ਸੂਆ ਵੀਰੇ।
ਦੂਜਾ ਸੂਆ ਸੂਈ ਆ, ਬੱਚਾ ਮੇਲ ਕਾਫਾ, ਜੇਰ ਪ੍ਰੋਪਰ ਬੱਠਲ ਚ ਆ।
ਹਾਂਜੀ ਹਾਂ।
ਪਲੂਣ ਦਾ ਮਾਲਕਾਂ ਨੇ ਆਪਾਂ ਨੂੰ ਕਿੰਨਾ ਕੁ ਦੁੱਧ ਦੱਸਿਆ ਇਹਦਾ?
ਵੀਰੇ ਪਲੂਣ ਦਾ ਮਾਲਕਾਂ ਨੇ ਚੌਦਾਂ ਕਿਲੋ ਦੱਸਿਆ, ਪਰ ਆਪਾਂ ਐ ਮੰਨ ਕੇ ਚੱਲੋ ਵੀ ਗਰਮੀ ਐ, ਐਤਕੀ ਚੌਦਾਂ ਤੋਂ ਬਾਹਰ ਦੇ ਦੂ।
ਚੌਦਾਂ ਮੰਨ ਕੇ ਲੈ ਲੈ ਬੰਦਾ।
ਹਾਂ ਹਾਂ, ਆਰਾਮ ਦੇ ਨਾਲ ਵੀਰੇ ਮਣਿਆ ਕੇ ਵੀ ਦੇ ਦਾਂਗੇ, ਕੋਈ ਵੀਰ ਸੌਦਾ ਕਰਨਾ ਨਾ ਉਸ ਹਿਸਾਬ ਨਾਲ ਉਦੋਂ ਭਾਅ ਹੋਊਗਾ। ਪਰ ਤੁਸੀਂ ਬੱਸੀ ਦੀ ਫਿਟਿੰਗ ਆ, ਝੋਟੀ ਦੀ ਫਿਟਿੰਗ ਫੁਟਿੰਗ ਚੈੱਕ ਕਰਾਓ, ਲੇਵੇ ਦੀ ਬੰਤਰ ਇੱਕ ਫਗਾਵਾਂ ਵਾਲਾ।
ਠੀਕ ਹੈ। ਬਾਕੀ ਪਿੰਡੇ ਤੇ ਨਾੜਾ ਨੂੜਾ ਸੋਹਣੇ ਦਿਖਾਈ ਦਿੰਦੀ ਆ, ਹਨਾ?
ਹਾਂਜੀ ਹਾਂ।
ਤੇ ਮਾੜਾ ਮੋਟਾ ਬੋਲਾ ਚੋਇਆ ਹਲੇ ਤੱਕ ਚਵਾਈ ਕੀਤੀ ਨੂੰ?
ਹਾਂ ਕੱਢਿਆ ਵੀਰੇ, ਬੱਚੇ ਨੂੰ ਪਿਆ ਹੈਗਾ ਦੋ ਕਿਲੋ ਬੋਲਾ ਕੱਢਿਆ।
ਮੰਨ ਲਾ ਕਿਹੜਾ ਰੈਲੀ ਜੀ ਕਰਤੀ ਸੀਗੀ।
ਹਾਂ, ਦੋ ਢਾਈ ਕਿਲੋ ਕੱਢਿਆ ਗਿਆ, ਬੱਚੇ ਨੂੰ ਪਿਆ ਵਾ।
ਤੇ ਹੁਣ ਚਵਾਈ ਸ਼ਾਮ ਦੀ ਆਪਾਂ ਇਹਦੀ ਕਰਨੀ ਹੈ।
ਹੁਣ ਸ਼ਾਮ ਨੂੰ ਚਵਾਈ ਕਰਨੀ ਆ।
ਠੀਕ ਹੈ, ਤੇ ਕੋਈ ਔਲ ਵਗੈਰਾ ਤਾਂ ਨਹੀਂ ਕਿਸੇ ਗੱਲ ਟਿੱਕ?
ਜਮਾ ਇੱਕ ਪਰਸੈਂਟ ਵੀ ਵੀਰੇ ਆਉਣੀ, ਤੁਹਾਨੂੰ ਧਾਰਾ ਮਾਰ ਕੇ ਦਿਖਾਵਾਂਗੇ।
ਠੀਕ ਹੈ, ਮਾਰਿਓ ਜੀ ਧਾਰਾ ਇਹਦੀਆਂ।
ਆ ਲਾਭ ਤੋਂ ਬੱਚਾ।
ਸੋ ਵੀਰੋ ਚਵਾਈ ਦੇਖੋ, ਧਾਰਾਂ ਧੂਰਾਂ ਪੂਰੀਆਂ ਇੱਕ ਨੰਬਰ ਸਾਫ ਸੁਥਰੀਆਂ, ਕੋਈ ਔਲ ਨਹੀਂ ਕਰਦੀ, ਹੋਰ ਨਹੀਂ ਕਰਦੀ, ਵਧੀਆ ਬੱਚਾ ਚੜਦੀ ਪਈ ਆ। ਤੇ ਬਾਕੀ ਚਵਾਈ ਦੇਖੋ ਪੂਰੀ ਮੋਟੀ ਚਾ ਹੋਈ,
ਬਾਹਲੀ ਪੋਲੀ ਤੇ ਮੋਟੀ ਚਵਾਈ ਆ ਬਾਈ, ਜਮਾ ਰੂਮ ਵਰਗੀ ਚਵਾਈ ਆ, ਚਾਹੇ ਜਵਾਕ ਚੋਈ ਜਾਣ।
ਮੂਹਰਲੇ ਥਣਾਂ 'ਚ ਹੋਰ ਧਾਰਾ ਮਾਰਦੀ। ਠੀਕ ਆ, ਚੰਗੀ ਸਾਫ ਸੁਥਰੀ ਚਵਾਈ ਵਾਲੀ ਆ, ਹਨਾ?
ਹਾਂ ਹਾਂ,
ਸੋ ਦੇਖੋ ਧਾਰਾਂ ਦੀ ਇੱਕ ਨੰਬਰ ਆ ਜਮਾ। ਤੇ ਭਾਵ ਯਾਰ ਵੀਰੇ ਇਹਦਾ ਕੀ ਹੋਊਗਾ ਫਿਰ? ਤੋਰ ਦੇ ਬਾਹਰ ਨੂੰ ਬਸ।
ਬਸ ਪੁੱਤ ਤੋਰ ਕੇ ਦਿਖਾ ਦੇ।
ਰੇਟ ਇਹਨਾਂ ਦੇ ਕਰਨੇ ਜਾਂ ਫੋਨ ਤੇ ਕਰਨੇ ਆਪਾਂ?
ਵੀਰੇ ਰੇਟ ਇਹਦੇ ਫੋਨ ਤੇ ਕਰਾਂਗੇ, ਬਹੁਤ ਵੀਰਾਂ ਦੀ ਡਿਮਾਂਡ ਸੀ ਆਪਾਂ ਨੂੰ ਵੀ ਆਪਾਂ ਨੂੰ ਚੰਗੀਆਂ ਝੋਟੀਆਂ ਚਾਹੀਦੀਆਂ, ਫੋਨ ਫਾਨ ਬਹੁਤ ਆਉਂਦਾ, ਆਪਾਂ ਗਾਈਆਂ ਦੀ ਵੀਡੀਓ ਪਾਉਣੇ ਨਾ, ਤਾਂ ਉਹ ਗਾਹਕਾਂ ਦੀ ਡਿਮਾਂਡ ਹੀ ਪੂਰੀ ਕਰਨੀ ਹੈ, ਨਫਾ ਜਾਇਜ਼ ਲਵਾਂਗੇ।
ਠੀਕ ਹੈ, ਠੀਕ ਹੈ,
ਜਿਹੜਾ ਵੀਰ ਗਾਹਕ ਬਣ ਕੇ ਆ ਗਿਆ ਮੋੜਦੇ ਨਹੀਂ।
ਜਾਏਗਾ ਤੋਰ ਲੈ। ਤੇ ਰੇਟ ਇਹਦਾ ਜੈਨੂਅਨ ਹੋਊਗਾ।
ਰੇਟ ਜੈਨੂਅਨ ਹੋਊਗਾ ਵੀਰੇ, ਤੁਹਾਨੂੰ ਪਤਾ ਹੀ ਹੈ ਚੌਦਾਂ ਪੰਦਰਾਂ ਕਿਲੋ ਵਾਲੀ ਮੱਝ ਕਿੰਨੇ ਦੀ ਆਉਂਦੀ ਆ, ਪਰ ਮੰਨ ਕੇ ਚੱਲੋ ਇਹ ਆ ਵੀ ਜਿਹੜਾ ਸ਼ੌਂਕ ਰੱਖਦਾ ਬਾਈ, ਆਪਾਂ ਨੂੰ ਫੋਨ ਲਾਉਂਦੇ, ਆਪਾਂ ਉਹਦੀ ਡਿਮਾਂਡ ਹੀ ਪੂਰੀ ਕਰਨੀ ਆ।
ਆ ਗਾੜੀ ਪਿਛਾੜੀ ਬਿਲਕੁਲ ਇੱਕੋ ਹੀ ਹੈ ਨਾ।
ਮੈਂ ਕਿਹਾ ਵੀਰੇ ਸਿਉਣੇ ਵਰਗੀ ਅੱਜ ਦੀ ਘੜੀ ਤੁਸੀਂ ਦੇਖ ਤੁਹਾਨੂੰ ਧਾਰਾ ਪੋਲੀ ਤੇ ਮੋਟੀ ਚਵਾਈ ਆ।
ਸੋ ਵੀਰੋ ਕੱਦ ਕਾਠ ਵਗੈਰਾ ਦੇਖ ਸਕਦੇ ਹੋ, ਲੇਵਾ ਦੇਖ ਸਕਦੇ ਹੋ, ਨੰਗੇ ਲੇਵੇ ਦੀ ਝੋਟੀ ਆ ਤੇ ਸੂਈ ਸਵਾਈ ਆ। ਸੂਆ ਕਿਹੜਾ ਦੱਸਿਆ ਜੀ ਆਪਾਂ ਇਹਦਾ?
ਦੂਜਾ ਰੇ ਨਾਲ
ਦੂਜਾ ਸੂਆ, ਜੈਨੂਅਨ ਸੂਈ ਆ। ਅੱਗੇ ਪਿੱਛੇ ਦਾ ਹਵਾਨਾ, ਚੌਦਾਂ ਲੀਟਰ ਦੁੱਧ ਮੰਨ ਕੇ ਇਹਨੂੰ ਪਰਚੇਸ ਕਰ ਸਕਦੇ ਹੋ। ਚੰਗੀ ਕੇਅਰ ਹੋਊਗਾ ਤਾਂ ਆਪਾਂ ਪਲੱਸ ਵੀ ਚੋ ਸਕਦੇ ਆ, ਪਰ ਤੁਸੀਂ ਬੇਸ਼ੱਕ ਚੌਦਾਂ ਮੰਨ ਕੇ ਪਰਚੇਸ ਕਰ ਲਿਓ। ਰੇਟ ਵੀਰ ਕਹਿੰਦੇ ਫੋਨ ਤੇ ਹੋਊਗਾ। ਜੇਰੇ ਦੀ ਆ ਪਈ ਆ, ਧਾਰਾਂ ਇਹਦੀਆਂ ਮਾਰ ਕੇ ਦਿਖਾਤੀਆਂ ਤੇ ਚੰਗਾ ਕੱਦ ਬੈੱਡ ਤੇ ਪਲੱਸ ਜਿੰਦ ਜਾਨ ਬਹੁਤ ਆ, ਥਣ ਮੁੱਠੀ ਵਾਲਾ। ਅੱਗੇ ਬਾਈ ਜੀ ਦੋ ਨੰਬਰ ਦੇਖਦੇ ਆ ਗੱਭਣ ਜਿਹੜੀ ਆਪਾਂ ਝੋਟੀ।
ਅੱਗੇ ਵੀਰੇ ਇਹ ਵੀ ਦੂਜਾ ਸੂਆ ਝੋਟੀ ਆ। ਇੱਕ ਵੀਰੇ ਹੋਰ ਗੱਲ ਆ, ਸਾਰੀਆਂ ਝੋਟੀਆਂ ਦੇ ਸੀਮਨਾਂ ਦਾ ਰਿਕਾਰਡ ਆਪਣੇ ਕੋਲ ਹੈਗਾ, ਫੋਨ ਤੇ ਦੇ ਦਾਂਗੇ।
ਠੀਕ ਹੈ, ਵੀ ਕਿਹੜੇ ਸੀਮਨ ਤੋਂ ਗੱਭਣਾ ਹਨਾ?
ਹਾਂ, ਕਿਹੜੇ ਤੋਂ ਪ੍ਰੈਗਨੈਂਟ ਆ, ਕਿਹੜੇ ਤੋਂ ਆਪ ਆ, ਸਾਰੇ ਦੂਜਾ ਸੂਆ ਝੋਟੀ ਆ ਵੀਰੇ।
ਦੂਜਾ ਸੂਆ ਸੂੰਦੀ ਆ, ਇਹ ਦਿਨ ਇੱਕ ਹਫ਼ਤਾ ਸੂਣ ਚ ਬਾਕੀ, ਰੰਗ ਬਿਲਕੁਲ ਜਾਮਣ ਵਰਗਾ ਹਨਾ, ਕਾਲਾ।
ਇੱਕ ਹਫਤਾ ਇੱਕ ਹਫਤਾ ਲੈਂਦੀ ਆ। ਹਾਂ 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 ਵੀਰੇ, ਬਾਕੀ ਠੰਡੀਆਂ ਸੀਲ ਸਾਰੀਆਂ ਹੀ ਆਏ ਹੋਣਗੀਆਂ, ਸਾਊ ਸੁਭਾਅ ਦੀਆਂ। ਲੈ ਗਾਵਾਂ ਵਾਂਗੂ ਹੱਥ ਫੇਰੀ ਚਲੋ ਜਾਏ।
ਇਹ ਆਪਣੇ ਲੋਕਲ ਆ ਜਾਂ ਬਾਹਰੋਂ ਆਈਆਂ ਵੇ?
ਵੀਰੇ ਬਾਹਰੋਂ ਆਈਆਂ ਝੋਟੀਆਂ, ਤੁਹਾਨੂੰ ਆਪ ਹੀ ਪਤਾ ਲੱਗਦਾ, ਤੂੰ ਵੀ ਵੀਡੀਓ ਰੋਜ਼ ਹੀ ਬਣਾਉਣਾ।
ਕੱਦ ਬੈੱਡ ਜਿੰਦ ਜਾਨ ਵਾਲੀਆਂ ਹਨਾ।
ਹਾਂ ਹਾਂ ਹਾਂ।
ਠੀਕ ਹੈ, ਇਹਦਾ ਦੁੱਧ ਦੀ ਕੀ ਐਵਰੇਜ ਰਹੂਗੀ?
ਇਹਨੇ ਵੀਰੇ ਮਤਲਬ ਪਲੂਨ ਨੇ ਇਹਨੇ ਵੀ ਸਾਢੇ ਤੇਰਾਂ ਚੌਦਾਂ ਕਿਲੋ ਦੁੱਧ ਦਿੱਤਾ ਹੋਇਆ।
ਚੌਦਾਂ ਮੰਨ ਕੇ ਲੈ ਲੈ।
ਹਾਂ, ਚੌਦਾਂ ਪਲੱਸ ਮੰਨ ਕੇ ਲੈ ਲੈ।
ਧੋਰੀ ਬਾਹਰ ਨੂੰ ਇਹਨੂੰ। ਸੋ ਵੀਰੋ ਦੂਜੇ ਨੰਬਰ ਤੇ ਜਿਹੜੀ ਆਪਾਂ ਝੋਟੀ ਦੇਖੀ ਨੇ, ਸਿੰਗ ਗੋਲ ਦੀ ਆ, ਕੱਦ ਬੈੱਡ ਕੁਆਲਿਟੀ ਵਗੈਰਾ ਝੋਟੀ ਦੀ ਬਹੁਤ ਚੰਗੀ ਆ, ਪਿਓਰ ਮੋਹਰਾ ਨਸਲ ਦੇ ਵਿੱਚ ਝੋਟੀ ਪੈਂਦੀ ਆ। ਤੇ ਚਗਾਠਾ ਦੇਖੋ ਝੋਟੀ ਦਾ ਬਹੁਤ ਚੰਗਾ, ਜਿੰਦ ਜਾਨ ਤੇ ਬਰੀਡ ਕੁਆਲਿਟੀ ਬਹੁਤ ਜ਼ਿਆਦਾ ਚੰਗੀ ਆ। ਸਾਈਜ਼ ਵਗੈਰਾ ਕੁਆਲਿਟੀ ਝੋਟੀ ਦੇ ਵਿੱਚ ਪੂਰੀ ਫੁੱਲ ਆ, ਜਿਹੜਾ ਆਪਾਂ ਕਹਿ ਸਕਦੇ ਆ ਇੱਕ ਸੌ ਚਾਰ ਪਰਸੈਂਟ ਮੋਹਰਾ। ਇੱਕ ਹਫ਼ਤਾ ਸੂਣ ਦੇ ਵਿੱਚ ਇਹਦਾ ਪੈਂਡਿੰਗ ਪਿਆ ਹੈਗਾ ਤੇ ਥਣ ਲੇਵੇ ਦੀ ਪੂਰੀ ਸਾਫ ਸੁਥਰੀ ਮੁੱਠੀ ਵਾਲਾ ਥਣ ਆ ਤੇ ਅਗਾੜੀ ਪਿਛਾੜੀ ਦੇਖੋ ਬਿਲਕੁਲ ਸੇਮ ਆ। ਸੋ ਥਣਾਂ ਦੇ ਸਪੇਸ ਵਗੈਰਾ ਦੇਖੋ ਪੂਰਾ ਚੰਗਾ ਸਾਫ ਸੁਥਰਾ। ਤੇ ਰੇਟ ਇਹਦਾ ਫੋਨ ਤੇ ਕਰਾਂਗੇ, ਵੀਰ ਕਹਿੰਦੇ ਕਿਹੜੇ ਸੀਮਨ ਦੀ ਹੈਗੀ ਆ, ਕਿਹੜਾ ਇਹਦੇ ਸੀਮਨ ਲੱਗਿਆ ਵਾ, ਸਾਰਾ ਵੀਰ ਬਾਇਓਡਾਟਾ ਤੁਹਾਨੂੰ ਇੱਥੇ ਮਿਲੂਗਾ। ਤੇ ਰੇਟ ਵੀਰੇ ਜੇ ਬਿਲਕੁਲ ਮਾਰਕੀਟ ਦੇ ਹਿਸਾਬ ਨਾਲ ਜੈਨ।
ਵੀਰੇ ਮੈਂ ਤੁਹਾਨੂੰ ਪਹਿਲਾਂ ਦੱਸੀ ਨਾ, ਆਪਾਂ ਵੀਡੀਓ ਬਣਾਉਣ ਤੋਂ ਪਹਿਲਾਂ ਕੀ ਕਿਹਾ, ਅੱਜ ਵੀ ਆਪਣੇ ਫਾਰਮ ਤੇ ਬਾਈ ਗਾਈਆਂ ਖੜੀਆਂ ਨੇ। ਆ ਦਿਖਾ ਦਿਓ ਸਾਰਾ ਕੈਮਰਾ ਮਾਰ ਕੇ, ਉਧਰ ਸਾਰੀਆਂ ਖੜੀਆਂ ਨੇ, ਬਾਈ ਤੇਈ ਗਾਵਾਂ ਨੇ।
ਠੀਕ ਹੈ, ਠੀਕ ਹੈ,
ਪਰ ਆਪਾਂ ਮੱਝਾਂ ਕਿਉਂ ਲਿਆਂਦੀਆਂ ਨੇ? ਵੀ ਸਾਰੇ ਵੀਰਾਂ ਦੀ ਡਿਮਾਂਡ ਪੂਰੀ ਕਰਾਂਗੇ ਜਿਹੜੇ ਬਾਈ ਫੋਨ ਲਾਉਂਦੇ ਸੀ।
ਵੀ ਮੱਝ ਚਾਹੀਦੀ ਹੈ,
ਹਾਂ, ਵੀ ਚੀਜ਼ਾਂ ਲਿਆ ਕੇ ਦਿੱਤੀਆਂ ਨੇ ਵੀਰੇ, ਉਹ ਨਹੀਂ ਤੁਹਾਨੂੰ ਪਤਾ ਵੀ ਅਸਲ ਮੱਝ ਦੇ ਪੁੱਤ ਨੇ।
ਜਾਇਜ਼ ਗੱਲ। ਤੇ ਜਿਹੜੀ ਤੀਜੇ ਨੰਬਰ ਤੇ ਆਪਾਂ ਇਹ ਝੋਟੀ ਦੇਖਦੇ ਆ ਬਾਈ ਜੀ, ਸੂਆ ਕਿਹੜਾ ਸੂੰਦੀ ਆ?
ਹਾਂ ਵੀਰੇ, ਇਹ ਓਰੀਜਨਲ ਤੀਜਾ ਸੂਆ ਸੂੰਦੀ ਆ, ਠੀਕ ਆ।
ਠੀਕ ਹੈ,
ਦੂਜੇ ਸੂਏ ਇਹਨੇ ਮੰਨ ਕੇ ਪੰਦਰਾਂ ਕਿਲੋ ਅੱਠ ਸੌ ਗ੍ਰਾਮ ਦੁੱਧ ਕੱਢਿਆ ਹੋਇਆ।
ਪੰਦਰਾਂ ਕਿਲੋ ਦੁੱਧ ਦੂਜੇ ਸੂਏ ਦਾ ਰਿਕਾਰਡ ਰਿਹਾ ਵਾ ਹਨਾ।
ਹਾਂ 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 ਹਾਂ।
ਤੇ ਅੱਜ ਦਿਨ ਕਿਆ ਲੈਂਦੀ ਆ ਇਹ?
ਅੱਜ ਹਜੇ ਹਫਤਾ ਲੈਂਦੀ ਆ ਵੀਰੇ, ਹਫਤਾ ਅੱਠ ਦਿਨ ਪਏ।
ਇੱਕ ਹਫ਼ਤਾ ਸੂਣ ਚ ਬਾਕੀ ਪਿਆ ਹਨਾ।
ਹਾਂ ਹਾਂ ਹਾਂ।
ਤੇ ਕੀ ਇਹਨਾਂ ਦੁੱਧ ਮੰਨ ਕੇ ਚੱਲੇ ਐਤਕੀ ਇਹਦਾ?
ਵੀਰੇ ਦੁੱਧ ਐਤਕੀ ਸੋਲਾਂ ਤੋਂ ਬਾਹਰ ਦੇ ਦੂਗੀ, ਆਪਾਂ ਵੀਹ ਪੱਚੀ ਵਾਲੇ ਲੱਲੇ ਨਹੀਂ ਛੱਡਦੇ। ਪਰ ਜਿਹੜੀ ਮੇਨ ਗੱਲ ਆ, ਮੈਂ ਤੁਹਾਨੂੰ ਉਹਦਾ ਵੀ ਕਿਹਾ ਗਿਆ, ਲਓ ਗਾਵਾਂ ਨੇ, ਜਿਵੇਂ ਆਪਾਂ ਕਹਿੰਦੇ ਨਾ ਵੀ ਗਾਵਾਂ ਦੇ ਹੱਥ ਫੇਰ ਕੇ ਦਿਖਾਓ, ਐਂ ਪਾਸ ਕਰ ਲਿਓ, ਐਂ ਪਾਸ ਕਰ ਖੜੀ ਤੇ ਕਰਕੇ ਲੈ ਕੇ ਆਏ ਲਓ। ਇਹ ਚੀਜ਼ਾਂ ਨੇ ਅਸਲ ਬਰੀਡਾਂ ਨੇ, ਇਹਨੂੰ ਕਹਿੰਦੇ ਆਪਾਂ ਕਹਿੰਦੇ ਵੀ ਨਸਲ ਨਸਲ ਦਾ ਇੱਥੋਂ ਪਤਾ ਲੱਗਣਾ ਵੀ ਸੌ ਬੰਦੇ ਚ ਮੇਲੇ 'ਚ ਖੜਾ ਕੇ ਤੋੜਿਓ ਯਾਰ।
ਠੰਡੀ ਸੋਲਾਂ ਕਿਲੋ ਦੁੱਧ ਮੰਨ ਕੇ ਲੈ ਸਕਦਾ ਬੰਦਾ।
ਹਾਂ, ਸੋਲਾਂ ਕਿਲੋ ਕੰਡਾ ਲਵਾ ਦੂ, ਸੋਲਾਂ ਤੋਂ ਪਲੱਸ।
ਤੋਰਿਓ ਬਾਈ ਜੀ ਬਾਹਰ ਨੂੰ ਇਹਨੂੰ ਵੀ। ਸੋ ਵੀਰੋ ਤੀਜੇ ਨੰਬਰ ਤੇ ਜਿਹੜੇ ਆਪਾਂ ਝੋਟੀ ਦੇਖੀ ਨਾ, ਜੈਨੂਅਨ ਤੀਜਾ ਸੂਆ ਸੂੰਦੀ ਪਈ ਆ। ਸੂਣ ਦੇ ਵਿੱਚ ਇਹਦਾ ਵੀ ਇੱਕ ਹਫ਼ਤਾ ਲਗਭਗ ਪੈਂਡਿੰਗ ਪਿਆ। ਕੱਦ ਬੈੱਡ ਜਿੰਦ ਜਾਨ ਬਰੀਡ ਕੁਆਲਿਟੀ ਸਾਰੀਆਂ ਗੱਲਾਂ ਇਹਦੇ ਵਿੱਚ ਮੇਨਟੇਨ ਕਰਦੀਆਂ ਗਈਆਂ। ਸੋ ਸਿੰਗ ਮੂੰਹ ਮੱਥਾ ਦੇਖੋ, ਥੋੜਾ ਜਿਹਾ ਨਾ ਮਾਤਰ ਖੁੱਲਾ ਮੁੜਿਆ ਵਾ, ਪਰ ਅਸਲ ਮੈਂਹ ਦਾ ਪੁੱਤ ਆ ਜਿਹੜਾ ਕਹਿੰਦਾ ਦੁੱਧ ਵਾਲਾ ਪੀਸ ਜਮਾ। ਇਦਾਂ ਦੇ ਮੱਝਾਂ ਵਜਨ ਵਜੂਦ ਹੋਵੇ ਤਾਂ ਚੰਗਾ ਦੁੱਧ ਆਪਾਂ ਨੂੰ ਪਾ ਦਿੰਦੀਆਂ। ਸੂਆ ਜੈਨੂਅਨ ਤੀਸਰਾ ਸੂੰਦੀ ਪਈ ਆ, ਇੱਕ ਹਫ਼ਤਾ ਸੂਣ ਦੇ ਵਿੱਚ ਪੈਂਡਿੰਗ ਪਿਆ ਹੈਗਾ। ਥਣ ਦੇਖੋ ਬਿਲਕੁਲ ਗੁੱਲੇ ਵਾਲਾ, ਅਗਾੜੀ ਪਿਛਾੜੀ ਬਿਲਕੁਲ ਇੱਕੋ ਜਿਹੀ ਆ। ਤੇ ਵੀਰੇ ਖਿੱਚਣ ਦੀ ਚੀਪਾ ਚੂਪਾ ਬਿਲਕੁਲ ਠੰਡੀ ਆ ਜਮਾ।
ਮੈਂ ਕਿਹਾ ਵੀਰੇ ਤੈਨੂੰ ਮੈਂ ਦੱਸੀ ਜਾਂਦਾ ਕਿ ਹੁਣ ਤੂੰ ਥੱਲੇ ਬਹਿ ਜਾ, ਮੈਂ ਤਾਂ ਜਿੱਧਰ ਮਰਜ਼ੀ ਪਾਸੇ ਬਹਿ ਜਾ, ਜੇ ਲੱਤ ਵੀ ਚੱਕ ਜੇ।
ਠੀਕ ਆ, ਮੰਨ ਲਓ ਠੰਡੇ ਆ, ਘਰੇ ਦੁੱਧ ਪੀਣ ਵਾਲੀ ਚੀਜ਼ ਦੁਬਾਰੇ ਬਦਲਣ ਵਾਲੀ ਚੀਜ਼ ਹੈ ਨਹੀਂ ਹੈਗੀ।
ਹਾਂ ਹਾਂ, ਉਹ ਚੀਜ਼ ਨਹੀਂ ਵੀਰੇ, ਮੰਨ ਕੇ ਚੱਲ ਵੀ ਜਿਵੇਂ ਅਗਲਾ ਪਿਆਰ ਨਾਲ ਸਾਂਭਦਾ ਨਾ, ਤੁਹਾਨੂੰ ਪਤਾ ਉਧਰਲੀਆਂ ਝੋਟੀਆਂ ਨੇ ਇਹ ਸਾਂਭੀਆਂ ਨੇ ਚੰਗੀ ਤਰ੍ਹਾਂ, ਜਿਵੇਂ ਮਰਜ਼ੀ ਚਾਹੇ ਬੱਚੇ ਫਿਰਦੇ ਰਹਿਣ।
ਇੱਕ ਵਾਰ ਪੇਮੈਂਟ ਤਾਂ ਲਾਉਣੀ ਪਊਗੀ, ਪਰ ਆਪਾਂ ਬਰੀਡ ਤਿਆਰ ਕਰ ਲਾਂਗੇ ਘਰੇ ਹਨਾ।
ਹਾਂ ਹਾਂ, ਮੁੱਲ ਤਾਂ ਲਾਉਣਾ ਪਊ ਵੀਰੇ, ਬਰੀਡ ਜਿਹੀ ਜੀ ਟੌਪ ਦੀ ਤਿਆਰ ਕਰ ਲਿਓ। ਲਾਉਂਦੇ ਇੱਕ ਤਾਂ ਉਹਨੇ ਇੱਕ ਵਾਰੀ ਫੇਰ ਕੇ ਦਿਖਾਤਾ, ਲਓ ਜਿਵੇਂ ਮਰਜ਼ੀ।
ਠੀਕ ਠੀਕ ਹੈ, ਠੰਡੀਆਂ ਠਾਰ ਆ ਜਾਵਾ।
ਹਾਂ, ਜਿਵੇਂ ਮਰਜ਼ੀ ਚੀਪਾ ਕੱਢ ਲਿਓ।
ਅੱਗੇ ਬਾਈ ਜੀ ਚਾਰ ਨੰਬਰ ਫਿਰ ਤਾਜੀ ਸੂਈ ਦੇਖੀ ਜਾਂਦੇ ਆਪਾਂ।
ਆਹ ਦਿਖਾ ਦੇ ਵੀਰੇ ਲੇਵਾ, ਜਿਵੇਂ ਕਹਿੰਦੇ ਹੁੰਦੇ ਆ ਇੱਕ ਗਾਵਾਂ ਵਰਗਾ ਲੇਵਾ ਇਹਦੇ ਲੱਗਿਆ। ਮਤਲਬ ਸੁਬਾਹ ਇਹ ਸੂਈ ਹੈ, ਚਾਰ ਵਜੇ ਦੀ ਸੂਈ ਹੈ ਸੁਬਾਹ ਦੀ।
ਇਹਦੇ ਬੱਚਾ ਕੀ ਦਿੱਤਾ?
ਇਹਦੇ ਮਗਰ ਵੀ ਮੇਲ ਕਾਫ ਆ ਵੀਰੇ। ਆ ਦੇਖ, ਆਹ ਚੀਜ਼ ਦੇਖ ਲੈ, ਜਿਵੇਂ ਆਪਾਂ ਕਹਿੰਦੇ ਨਾ ਵੀ ਤੁਸੀਂ ਬਾਈ ਕਹਿੰਦੇ ਵੀ ਹਰੇਕ ਦੀ ਫੇਰ ਲੱਗ ਜਾਂਦਾ, ਤੁਹਾਨੂੰ ਪਤਾ ਹੀ ਆ ਵੀ ਕਿੰਨੇ ਕੁ ਫੇਰ ਆਉਂਦੀਆਂ ਨੇ ਹੱਥ।
ਬੱਚਾ ਮੇਲ ਕਾਫ ਆ। ਜਾਇਜ਼ ਗੱਲ।
ਦੇਖੋ ਲੇਵਾ ਕਿਹੋ ਜਿਹਾ ਇਹਦਾ ਵੀਰੇ।
ਕਿੰਨਾ ਕੁ ਦੁੱਧ ਪਾ ਦੂਗੀ ਇਹ?
ਮੰਨ ਕੇ ਚੱਲ ਤੜਕਿਓਂ ਆਪਾਂ ਪੰਜ ਕਿਲੋ ਵਾਲਾ ਕੱਢਿਆ।
ਠੀਕ ਹੈ। ਸੂਆ ਕਿਹੜਾ ਸੂਈ ਹੈ?
ਹਾਂ, ਇਹਨੇ ਦੂਜਾ ਤੀਜਾ ਸੂਆ ਇਹਦੇ ਨਾਲ, ਦੂਜੇ ਸੂਏ ਇਹਨੇ ਸੋਲਾਂ ਤੋਂ ਪਲੱਸ ਦੁੱਧ ਦਿੱਤਾ ਹੈਗਾ।
ਠੀਕ ਹੈ। ਸੋਲਾਂ ਤੋਂ ਪਲੱਸ, ਸੋਲਾਂ ਮੰਨ ਕੇ ਲੈ ਲੈ ਇਸ ਵਾਰ।
ਹਾਂ, ਸੋਲਾਂ ਮੰਨ ਲਓ, ਸਤਾਰਾਂ ਮੰਨ ਲਓ, ਆਪਣੇ ਕੋਲ ਲੱਲੇ ਨਹੀਂ ਹੈਗੇ, ਪਰ ਤੁਹਾਨੂੰ ਚੀਜ਼ ਬੋਲੂਗੀ। ਤੂੰ ਚੀਜ਼ ਚੈੱਕ ਕਰਾ ਦੇ, ਥਣ ਦੀ ਚਵਾਈ ਤੁਹਾਨੂੰ ਧਾਰਾ ਮਾਰ ਕੇ ਦਿਖਾਵਾਂਗੇ।
ਮਾਰੋ ਜੀ ਧਾਰਾ ਜੀ।
ਮਾਰ ਪੁੱਤ ਮਾਰ।
ਸੋ ਵੀਰੋ ਧਾਰਾ ਵਗੈਰਾ ਦੇਖ ਸਕਦੇ ਹੋ, ਪੂਰਾ ਸਾਫ ਸੁਥਰਾ ਝੋਣਾ ਮੋਟਾ। ਸੋ ਦੇਖੋ ਪੂਰਾ ਗਰਨੇ ਵਰਗਾ ਚੋਣ ਤੇ ਬਾਕੀ ਹਵਾਨੇ ਤੇ ਮਿਲਕ ਵੇਨਸ ਵਗੈਰਾ ਨਾੜਾ ਦਿਖਾਈ ਦੇਖ ਸਕਦੇ ਆਪਾਂ, ਪੂਰੀਆਂ ਸਾਫ ਸੁਥਰੀਆਂ ਮੋਟੀਆਂ ਨਾੜਾਂ ਗੀਆਂ। ਚੋਣ ਚਵਾ ਦੀ ਬਿਲਕੁਲ ਇੱਕ ਨੰਬਰ। ਆਪਾਂ ਮੰਨ ਕੇ ਚੱਲੇ ਵੀ ਸੋਲਾਂ ਤੋਂ ਪਲੱਸ ਮੰਨ ਕੇ ਬੰਦਾ ਖਰੀਦੂ।
ਮੈਂ ਕਿਹਾ ਵੀਰੇ ਸੋਲਾਂ ਸਤਾਰਾਂ ਕਿਲੋ ਤੋਂ ਪਲੱਸ ਦੁੱਧ ਦਊ ਮਤਲਬ ਗਾਂ ਆਪਣੀ ਝੋਟੀ, ਕਿਉਂਕਿ ਤੁਹਾਨੂੰ ਪਤਾ ਹੀ ਆ ਵੀ ਮਤਲਬ ਕਿੰਨੀ ਪਲੀ ਹੋਈ ਆ ਜੀ, ਜਾਤ ਬਰੀਡ ਕਿਹੋ ਜਿਹੀ ਆ।
ਠੀਕ ਹੈ। ਚਗਾਠਾ ਮੈਂ ਇਹਦਾ ਬਹੁਤ ਚੰਗਾ ਹਨਾ।
ਠੀਕ ਆ, ਅੱਠਾ ਮੇਨ ਮੱਝ ਦਾ ਵੀਰੇ ਆਹੀ ਚੀਜ਼ਾਂ ਹੁੰਦੀਆਂ ਨੇ ਪਿੱਠਾ ਇੱਕ ਪਤਲੀ ਆ।
ਬੱਚਾ ਵੀ ਮੇਲ ਕਾਫ ਬਰੀਡ ਤੇ ਆ,
ਤੁਸੀਂ ਦੇਖੋ ਜਿਹੜੀ ਮੇਨ ਚੀਜ਼ ਆ, ਦਿਖਾ ਦਿਓ ਸਾਰੀਆਂ ਸਾਰੀਆਂ ਝੋਟੀਆਂ ਦੀ ਆਹ ਚੀਜ਼ ਦਿਖਾ ਦਿਓ। ਲੈ ਐ ਕਾਗਜ਼ ਨੂੰ ਮੁੱਠੀ 'ਚ ਫੜ ਲਾ ਲੈ।
ਕੁੰਬਲਾ ਜਮਾ ਨਹੀਂ, ਬਰੀਡ ਵਾਲੀਆਂ ਹਨਾ।
ਹਾਂ, ਸਾਰੀਆਂ ਹੀ ਇਹੋ ਜਿਹੀਆਂ ਨੇ, ਸਾਰੀਆਂ ਦਿਖਾ ਦਿਓ, ਚਾਹੇ ਇਹਨੂੰ ਤੋੜ ਕੇ ਦਿਖਾ ਦਿੰਦੇ।
ਸੋ ਸੋ ਬੱਚਾ ਵੀ ਦੇਖੋ ਜਿਹੜਾ ਮੇਲ ਕਾਫ ਹੈ ਵੀ ਪਾਲਣ ਵਾਲਾ ਬੱਚਾ ਪਿੱਛੇ ਇਹਦੇ ਜਮਾ।
ਹਾਂ ਵੀਰੇ, ਪਾਲੇ ਕਿਹੜਾ ਸੀਮਨ ਦਾ ਤੁਹਾਨੂੰ ਦੱਸ ਦਾਂਗੇ, ਬੱਚਾ ਪਾਲਣ ਲਾਇਕ ਪੂਰਾ। ਦਿਖਾ ਦਿਓ ਰਿੰਗ ਸਿੰਘ।
ਠੀਕ ਹੈ। ਸੋ ਸਿੰਗ ਮੂੰਹ ਮੱਥਾ ਦੇਖੋ ਝੋਟੀ ਦਾ, ਤੀਸਰਾ ਸੂਆ ਜੈਨੂਅਨ ਸੂਈ ਸਵਾਈ, ਜੇਰ ਵਗੈਰਾ ਵੀਰੇ ਡਾਨਾ ਜਮਾ ਇਹਦੀ।
ਓਕੇ ਓਕੇ ਵੀਰੇ, ਵੀਡੀਓ ਬਣੀ ਵੀ ਆ।
ਠੀਕ ਹੈ। ਜੇਰ ਦੀ ਵੀਡੀਓ ਵੀਰ ਕਹਿੰਦੇ ਮਿਲੂਗੀ, ਬਣੀ ਵੀ ਆ। ਚੋਣ ਚਵਾ ਧਾਰਾਂ ਵਗੈਰਾ ਸਾਰਾ ਕੰਮ ਓਕੇ ਆ। ਚਾਰ ਤੁਹਾਨੂੰ ਝੋਟੀਆਂ ਦਿਖਾਉਣੇ ਵੇਲੇ ਚੌਥੇ ਨੰਬਰ ਤੇ ਆ ਬੱਚਾ ਮੇਲ ਕਾਫ, ਜੇਰ ਧਾਰਾ ਡਾਨਾ, ਸਵੇਰੇ ਤਾਜੀ ਸੂਈ ਆ, ਬੌਲੇ ਦੇ ਵਿੱਚ ਆ ਹਜੇ ਪੰਜ ਚਾਰ ਕਿਲੋ ਲਗਭਗ ਵੀਰ ਕਹਿੰਦੇ ਬੌਲਾ ਆਪਾਂ ਚੋਤਾ। ਕੁੰਡੇ ਸਿੰਗ ਜਿਹਾ ਜਮਾ, ਬਾਡੀ weight ਵਗੈਰਾ ਬਹੁਤ ਆ ਤੇ ਲੇਵਾ ਬਿਲਕੁਲ ਸੂਲ ਨੂੰ ਟੱਚ ਕਰਦਾ ਪਿਆ। ਚੰਗਾ ਦੁੱਧ ਇਹਨੇ ਪਾ ਦੇਣਾ, ਸੋਲਾਂ ਕਿਲੋ ਦੁੱਧ ਮੰਨ ਕੇ ਆਪਾਂ ਖਰੀਦਦਾਰੀ ਕਰ ਸਕਦੇ ਹਾਂ। ਜੇਕਰ ਆਪਣੀ ਚੰਗੀ ਕੇਅਰ ਆ ਤਾਂ ਸੋਲਾਂ ਤੋਂ ਪਲੱਸ ਵੀ ਚੋ ਸਕਦੇ ਹਾਂ। ਸੋ ਬਾਕੀ ਤੁਸੀਂ ਬੈੜਾ ਵੀ ਦੇਖ ਸਕਦੇ ਹੋ, ਜੇ ਕੋਈ ਵੀਰ ਬੈੜ ਦਾ ਲੈਣ ਦਾ ਚਾਹਵਾਨ ਹੋਵੇ, ਐਚ ਐਫ ਜਾਂ ਜਰਸੀ ਕ੍ਰਾਸ ਕਿਸੇ ਵੀ ਤਰ੍ਹਾਂ ਦੀ, ਤੇ ਲਗਭਗ ਪੰਜ ਕੁ ਵਹਿੜਾਂ ਹੈਗੀਆਂ ਤਾਜ਼ੀਆਂ ਸੂਈਆਂ ਹੋਈਆਂ। ਤੋਂ ਮੰਨ ਕੇ ਚਲੋ ਦੋ ਦੋ ਚਾਰ ਚਾਰ ਦਿਨ ਦੀਆਂ ਕੱਚੇ ਬੱਚੇ ਤਾਜ਼ੀਆਂ ਸੂਈਆਂ ਹੋਈਆਂ। ਉਹ ਦੇਖੋ ਲਗਭਗ ਪੰਜ ਛੇ ਵਹਿੜਾਂ ਤਾਜ਼ੀਆਂ ਸੂਈਆਂ ਸਵਾਈਆਂ, ਇਹਨਾਂ ਵਿੱਚ ਇੱਕ ਦੋ ਹੈਗੇ ਗੱਭਣਾਂ। ਤੇ ਬਾਕੀ ਬਾਹਰ ਵੀ ਲਾਟ ਦੇਖ ਸਕਦੇ ਦਸ ਬਾਰਾਂ ਅਸੀਂ ਲਗਭਗ ਟੋਟਲ ਮਿਲਾ ਕੇ ਚੱਲੇ ਆਪਾਂ ਪੱਚੀ ਤੋਂ ਸਤਾਈ ਨਗ ਵੀਰਾਂ ਕੋਲ ਸਮੇਤ ਮੱਝਾਂ ਹਾਜ਼ਰ ਖੜੇ ਆ।
ਉਧਰ ਖੜੀਆਂ ਨੇ ਦਸ ਬਾਰਾਂ ਆ ਸੀ।
ਕੋਈ ਵੀ ਨਗ ਤੁਹਾਡੇ ਪਸੰਦ ਹੋਵੇ ਆਓ ਦੇਖੋ, ਤਸੱਲੀ ਕਰਕੇ ਖਰੀਦੋ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ ਵੀਡੀਓ ਦੇ ਨਾਲ।